ਨੰਮੇ ਗੋਰੀ ਨਾਰਾਇਣੀ ਨਮਸਤੇ ਕੰਦੇ ਮੰਗਲਾ ਕਾਲੀ ਜਗ ਕਾਲੀ ਕਾਹਨ ਤੁਮਾ ਤੁਮਾ ਸੁਣਾਤੀ ਆਸ ਦਾਣ ਮੱਤੇ ਕਹਿ ਤੁਮ ਦੇਵੀ ਜਾ ਮੁੰਡੇ ਜੈ ਭੁੰਤਾਰ ਤਿਹਾਰਨੀ ਜੈ ਸਰਣ ਦੇਵੀ ਤੁਮਾ ਮਹਾ ਮੰਡਲੇਸ਼ਵਰ ਦੀ ਗੱਦੀ ਪਟਿਆਲਾ ਵਾਸੀਆਂ ਨੂੰ ਮਿਲਈ ਹੈ ਤੁਹਾਡੇ ਥਰੂ ਤੁਸੀਂ ਅੱਜ ਮਹਾ ਮੰਡਲੇਸ਼ਵਰ ਬਣੇ ਹੋ ਕੀ ਕਹੋਗੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਾਈ ਜੈ ਮਹਾਕਾਲ ਮਾਈ ਦੀ ਕਿਰਪਾ ਨਾਲ ਸਹਿਰ ਕੀ ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਨਾਲ ਜਿਹੜੀ ਇਹ ਜ਼ਿੰਮੇਵਾਰੀ ਮਹਾ ਮੰਡਲੇਸ਼ਵਰ ਦੇ ਅਖਾੜੇ ਨੇ ਯਕੀਨ ਜਿਤਾ ਕੇ ਸ਼੍ਰੀ ਹਰੀ ਗਰੀ ਜੀ ਮਹਾਰਾਜ ਨੇ ਆਚਾਰੀਆ ਮਹਾ ਮੰਡਲੇਸ਼ਵਰ ਜੀ ਨੇ ਦਾਸ ਦੇ ਮੋਢਿਆਂ ਤੇ ਰੱਖੀ ਹੈ ਮਾਈ ਦੇ ਚਰਨਾਂ ਕਿਉਂਕਿ ਪਟਿਆਲਾ ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੂਹ ਭੂਮ ਧਰਤੀ ਹੈ ਉਹਨਾਂ ਦੇ ਚਰਨਾਂ 'ਚ ਦੋਵੇਂ ਜਿਹੜੀਆਂ ಅಪਾਰ ਸ਼ਕਤੀਆਂ ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਵੀ ਇਹ ਜਿਹੜੀ ਤਾਕਤ ਮੈਨੂੰ ਮਿਲੀ ਹੈ ਇਹ ਸਾਰੇ ਪਟਿਆਲੇ ਦੀ ਤਾਕਤ ਹੈ ਸਾਰੇ ਪੰਜਾਬ ਦੀ ਤਾਕਤ ਹੈ ਇਸ ਕਰਕੇ ਇਹਨਾਂ ਮੁੰਡਿਆਂ ਨੂੰ ਇੰਨੀ ਕੁ ਤਾਕਤ ਦੇਣ ਕਿ ਮੈਂ ਧਰਮ ਤੇ ਚੱਲ ਸਕਾਂ ਜਿਹੜਾ ਕਦਮ-ਕਦਮ ਹੈ ਉਹ ਧਰਮ ਦੇ ਲੇਖੇ ਲਾ ਸਕਾਂ ਤੇ ਉਹੀ ਮਾਈ ਦੇ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਤੇ ਸਾਰੇ ਪਟਿਆਲਾ ਵਾਸੀਆਂ ਦੀ ਗੱਦੀ ਹੈ ਨਾ ਕਿ ਮੇਰੀ ਹੈ ਸਾਰੇ ਪੰਜਾਬ ਵਾਸੀਆਂ ਦੀ ਇਹ ਜਿਹੜੇ ਸਨਾਤਨੀ ਨੇ ਜਿਹੜੇ ਰਾਮਚੰਦਰ ਜੀ ਨੂੰ ਪਿਆਰ ਕਰਦੇ ਨੇ ਉਹ ਸਾਰਿਆਂ ਦੀ ਇਹ ਗੱਡੀ ਆ ਜਿਹੜੀ ਕਿ ਮੇਰੇ ਰੂਪ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਮਿਲੀ ਆ ਚਾਹੇ ਮੈਂ ਆ ਚਾਹੇ ਨਰਾਗ ਜੀ ਤੁਸੀਂ ਆ ਚਾਹੇ ਬਾਕੀ ਪ੍ਰੈਸ ਦੇ ਭਰਾ ਨੇ ਜਾਂ ਪਟਿਆਲਾ ਵਾਸੀ ਨੇ ਤੁਸੀਂ ਸਾਰੇ ਮਾਮ ਬੜਲੇ ਸ਼ੋਰ ਬਣਿਆ ਤੁਹਾਨੂੰ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਲੱਖ ਲੱਖ ਵਧਾਈਆਂ ਗੁਰੂ ਜੀ ਤੋਂ ਬਾਅਦ ਤੁਸੀਂ ਇਹ ਸੇਵਾ ਕੀਤੀ ਹੈ ਤੁਹਾਨੂੰ ਇਹ ਪੱਕ ਜਿਹੜੀ ਹੈ ਮਿਲੀ ਹੈ ਇਸ ਤੋਂ ਬਾਅਦ ਮਾਈ ਦੇ ਮੱਥਾ ਟੇਕਣ ਤੋਂ ਬਾਅਦ ਤੁਰੰਤ ਸੈਕਟਰ 45 ਜਿੱਥੇ ਗੁਰੂ ਜੀ ਬ੍ਰਾਹਮਣੀ ਸਮਾਦੀ ਲਈ ਸੀ ਮਹਾਰਾਜ ਜੀ ਨੇ ਉਹਨਾਂ ਇਸ ਤੋਂ ਬਾਅਦ ਸਿੱਧਾ ਸੈਕਟਰ 45 ਦੇ ਵਿੱਚ ਉਹਨਾਂ ਨੂੰ ਨਮਸਤਕ ਹੋਣ ਲਈ ਜਾਵਾਂ ਕਿਉਂਕਿ ਗੁਰੂ ਜੀ ਦੇ ਚਰਨਾਂ 'ਚ ਬੇਨਤੀ ਕਰਕੇ ਆਵਾਂਗਾ ਇਹ ਜ਼ਿੰਮੇਵਾਰੀ ਉਹਨਾਂ ਦੀ ਸੀ ਤੇ ਸਾਰਾ ਕੁਝ ਉਹਨਾਂ ਦਾ ਹੈ ਤੇ ਉਹਨਾਂ ਦੇ ਰਹੇਗਾ ਮਹਾਰਾਜ ਜੀ ਮੈਨੂੰ ਆਪਣੇ ਤਰ੍ਹਾਂ ਧਰਮ ਤੇ ਚੱਲਣ ਦੀ ਜਿਹੜੀ ਤਾਕਤ ਆ ਉਹ ਹਮੇਸ਼ਾ ਬਖਦੇ ਰਹਿਣ ਤੇ ਹਿੰਦੂ ਸਿੱਖ ਭਾਈਚਾਰੇ ਦਾ ਜਿਹੜਾ ਪੁਲ ਆ ਉਹ ਮੈਨੂੰ ਬਣਾ ਕੇ ਰੱਖਣ ਆ ਜਿਹੜਾ ਸਨਾਤਨ ਦੇ ਵਿੱਚ ਹੁਣ ਕਿਸੇ ਕਿਸੇ ਦੇ ਦੇਖਣ ਨੂੰ ਮਿਲਦਾ ਕਿ ਆਪ ਦੇ ਵਿੱਚ ਬਹੁਤ ਸਾਰਾ ਫਾਲ ਪਿਆ ਹੋਇਆ ਨਜ਼ਰ ਆਉਂਦਾ ਇਸ ਨੂੰ ਦੁਰਪਰ ਕਰ ਲਈ ਕੀ ਸੇਵਾ ਕਰਵਾਉਂ ਦੇਖੋ ਸਮਾ ਜਿਹੜਾ ਬੜੀ ਵੱਡੀ ਚੀਜ਼ ਆ ਸਮੇ ਨੇ ਹਮੇਸ਼ਾ ਹੀ ਜਿੱਦੇ ਮਰਜੀ ਕਾੜਵੇਂ ਉਹ ਸਮਾਪਤ ਕੀਤੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਸਾਹਮਣੇ ਆਇਕਤਾ ਤੇ ਜਿਹੜੀ ਅਖੰਡਤਾ ਉਹ ਦੁਬਾਰਾ ਫਿਰ ਇੱਕ ਹੋਏਗੀ ਅੱਜ ਵੀ ਤੁਸੀਂ ਦੇਖ ਰਹੇ ਮੇਰੇ ਜਿਹੜੇ ਦੂਜੇ ਭਰਾ ਨੇ ਕੇਰ ਜੀ ਮੇਰੇ ਨਾਲ ਖੜੇ ਆ ਹੋਰ ਸਾਥੀ ਜਿੰਨੇ ਖੜੇ ਆ ਲੱਖ ਵੱਖ ਜਥੇ ਬੰਦੀਆਂ ਦੇ ਜਿੰਨੇ ਆਗੂ ਨੇ ਉਹ ਸਾਰੇ ਆਏ ਹੋਏ ਨੇ ਤੇ ਇਹ ਏਕਤਾ ਦਾ ਹੀ ਸਬੂਤ ਹੈ ਜੀ ਇੱਕ ਨਾਰਾ ਬਹੁਤ ਪ੍ਰਚਲਿਤ ਹੋ ਰਿਹਾ ਉਸੇ ਕਿੰਸੂ ਪ੍ਰਚਲਿਤ ਹੁੰਦਾ ਬਟੋਗੇ ਤੋਂ ਕਟੋਗੇ ਇਹ ਵੀ ਤਾਂ ਦੇਖ ਲਓ ਬਿਲਕੁਲ ਉਹ ਨਾਰਾ ਜਿਹੜਾ ਜੀ ਸਰਜੀਤ ਹੋਣਾ ਚਾਹੀਦਾ ਘਰ ਘਰ ਪਹੁੰਚਣਾ ਚਾਹੀਦਾ ਹਰੇਕ ਸਨਾਤਨੀ ਤੱਕ ਪਹੁੰਚਣਾ ਚਾਹੀਦਾ ਕਿਉਂਕਿ ਜਿਹੜਾ ਸਾਡਾ ਟਾਈਮ ਹੈ ਜਿਨ੍ਹਾਂ ਨਾਲ ਸਾਡਾ ਮੁਕ ਉਹ ਜਿਹੜੀ ਜਨਰੇਸ਼ਨ ਤੇ ਉਹਨਾਂ ਦੀ ਕਾਊਂਟਿੰਗ ਸਾਡੇ ਤੋਂ ਬਹੁਤ ਵੱਡੀ ਹੈ ਤੇ ਜੇ ਅਸੀਂ ਵਟਾਂਗੇ ਤਾਂ ਬਿਲਕੁਲ ਕਟਾਂਗੇ ਇਕੱਠੇ ਰਵਾਂਗੇ ਤਾਂ ਹਮੇਸ਼ਾ ਸੁਰੱਖਿਅਤ ਰਾਵਾਂਗੇ ਇੱਕ ਮਹਾ ਮਡੇਟੇ ਜਿਹੜੀ ਪੋਸਟ ਹੈ ਉਹਦੀ ਜ਼ਿੰਮੇਵਾਰੀਆਂ ਬਹੁਤ ਵੱਡੀਆਂ ਨੇ ਕਿੰਨੀਆਂ ਕੋਲ ਜ਼ਿੰਮੇਵਾਰੀਆਂ ਤੇ ਕਿੰਨਾ ਕੁ ਤੌਰ ਤੇ ਪਟਿਆਲੇ ਦੇ ਬਾਹਰ ਦੇ ਦੇਖੋ ਸਮਾ ਦਾ ਮਾਈ ਦੇ ਹੁਕਮਾਂ ਨਾਲ ਦੇਣਾ ਪਰ ਪਟਿਆਲੇ ਦਾ ਜੰਪਾਲ ਹੋਣ ਕਰਕੇ ਪਟਿਆਲੇ ਦੀ ਗੱਦੀ ਹੋਣ ਕਰਕੇ ਪਟਿਆਲੇ ਤੋਂ ਪੰਜਾਬੁਰੂ ਪੰਚਾਨੰਦ ਗਰੀ ਮਹਾਰਾਜ ਹੋਣ ਕਰਕੇ ਸਮਸਤ ਭਾਰਤ ਨਾਲ ਪਹਿਲ ਹੈ ਜਿਹੜੀ ਪਟਿਆਲੇ ਨੂੰ ਰਹੇਗੀ